ਹੈਲੋ।
ਹੈਲੋ, ਤੁਸੀਂ ਹਰਮਨ ਗੱਲ ਕਰ ਰਹੇ ਹੋ?
ਜੀ, ਬਟ ਤੁਸੀਂ ਕੌਣ?
ਮੈਂ ਰੀਤ।
ਕੌਣ ਰੀਤ?
ਉਹੀ ਰੀਤ ਜੋ ਤੁਹਾਨੂੰ ਤੜਫਦਾ ਹੋਇਆ ਛੱਡ ਗਈ ਸੀ।
ਅੱਛਾ, ਹਜੇ ਵੀ ਕੋਈ ਤੜਫਾਣ ਵਿੱਚ ਕਸਰ ਬਾਕੀ ਰਹਿ ਗਈ ਸੀ? ਹੁਣ ਫੋਨ ਕਿਉਂ ਕੀਤਾ? ਤੇਰਾ ਮੇਰਾ ਸਭ ਕੁਝ ਖਤਮ ਹੋ ਗਿਆ। ਕਿਰਪਾ ਕਰਕੇ ਮੈਨੂੰ ਦੁਬਾਰਾ ਕਾਲ ਨਾ ਕਰੀਂ।
ਪਲੀਜ਼ ਮੇਰੀ ਗੱਲ ਸੁਣ ਲਓ ਇੱਕ ਮਿੰਟ, ਫੋਨ ਨਾ ਕੱਟਿਓ।
ਹਾਂ, ਦੱਸ।
ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਰਹੀ, ਨਾ ਹੀ ਉਹ ਪਹਿਲਾਂ ਵਰਗਾ ਸਕੂਨ।
ਤੇ ਹੁਣ ਮੈਂ ਕੀ ਕਰਾਂ? ਮੈਂ ਆਪਣੀ ਵਾਈਫ ਤੋਂ ਇਲਾਵਾ ਕਿਸੇ ਹੋਰ ਬਾਰੇ ਨਹੀਂ ਸੋਚ ਸਕਦਾ।
ਕੀ? ਤੁਹਾਡਾ ਵਿਆਹ ਹੋ ਗਿਆ?
ਹਾਂ।
ਅੱਛਾ, ਕੀ ਆਪਾਂ ਨਿਊ ਲਾਈਫ ਦੀ ਦੁਬਾਰਾ ਸ਼ੁਰੂਆਤ ਕਰ ਸਕਦੇ ਹਾਂ? ਉਹ ਪੁਰਾਣੇ ਦਿਨ?
ਨਹੀਂ, ਬਿਲਕੁਲ ਨਹੀਂ।
ਮੈਂ ਤੁਹਾਨੂੰ ਇਹਨਾਂ ਤੋਂ ਚੋਰੀ ਫੋਨ ਕਰ ਲਿਆ ਕਰੂੰਗੀ। ਤੁਸੀਂ ਪਲੀਜ਼ ਆਪਣੀ ਵਾਈਫ ਨੂੰ ਨਾ ਦੱਸਿਓ।
ਰੀਤ, ਕੀ ਹੋ ਗਿਆ ਤੈਨੂੰ? ਕੀ ਅਬ ਤਬ ਬੋਲੀ ਜਾਨੀ ਹੈ? ਮੈਂ ਆਪਣੀ ਵਾਈਫ ਤੋਂ ਇਲਾਵਾ ਕਿਸੇ ਹੋਰ ਬਾਰੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਤੇ ਤੇਰੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ, ਤੂੰ ਵੀ ਹੁਣ ਜਿਸ ਨਾਲ ਵਿਆਹ ਕੇ ਗਈ ਹੈ, ਉਸ ਦੀ ਵਫਾਦਾਰ ਬਣ ਕੇ ਰਹਿ। ਫੋਨ ਨਾ ਕਰੀਂ ਦੁਬਾਰਾ ਮੈਨੂੰ।